ਲਓ ਜੀ, ਇਹ ਆਪਾਂ ਪਹੁੰਚ ਗਏ ਆਪਣੇ ਖੇਤਾਂ ਦੇ ਵਿੱਚ। ਉਹ ਜਾਂਦਾ ਜਪਜੀ। ਨਹੀਂ, ਆ ਗਏ, ਆ ਗਏ ਸ਼ਾਹ ਜੀ, ਤੁਹਾਡੇ ਪਿੱਛੇ ਈ ਆ। ਚਲੋ, ਚਲੋ, ਚਲੋ। ਕਿੱਥੇ ਲੈ ਕੇ ਜਾਓਗੇ ਅੱਜ?
ਅੱਜ ਮੈਂ اوتھے تہانوں اپنی ਮੋਟਰ کول لے کے جاؤں گا۔
کیہڑی ਮੋਟਰ آ؟
اوتھے اگے وا۔
ایتھے تے آپاں اگے وی وکھائی ہوئی آ آہ والی ਮੋਟਰ۔
نہیں، اوہدے وچ تہانوں اج اسیں پانی وکھاواں گے وی کنا کو پانی وا ساڈی ਮੋਟਰ چ۔ اسیں پانی ویکھن چلے آں نا۔
چلو فیر وکھاؤ ساریاں نوں۔
اوئے، ایتھے پیر ای سلپ۔
ایہہ۔
ایتھے کیویں جائیے؟
چلو جاؤ، آپاں وکھا۔
شاہ جی، ترو گے؟
شاہ ਜੀ مگر ای تہاڈے۔ چلو، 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 ترو۔ مینوں ایہہ نا جدوں توں ڈگے گا، فیر میں تینوں کیمرے چ اودوں ای قید کر لینا جدوں توں ڈگ گیا۔ چلو فیر ساریاں نوں وکھائیے، ترے چلدے تہاڈے پچھے پچھے۔
آ جاؤ، آ جاؤ، چھیتی چھیتی، تہانوں اسیں وکھاؤندے آں۔
آ گئے، آ گئے شاہ جی تہاڈے نال ای، پچھے ای، مگرے ای۔ آ جی، آ دیکھو، آہ ساڈا کم۔ آہ لو، میں جپجی قید کرن نوں کہندا پیا سی، آہ لو ڈگ گیا۔ میرے کاہدے کم نیں؟
تسیں آکھیا سی وی تھلے اتر جا، میں تاں ای نہیں تھلے اتریا سی وی میں ایہناں نوں اڑ کے ڈگ جاؤں گا۔ تسیں مینوں تھلے تاریا۔
مینوں جدوں دا توں اوتھوں تریا نا، مینوں اودوں دا ای پتا جپجی توں ڈگ پینا۔ جس حساب نال توں تردا نا ٹیڈھا میڈھا ہو ہو کے، توں ڈگ جانا سیگا۔
نہیں، اوتھے چکڑ دا چکڑ مینوں لگدا پیا سی، تاں ای میں ٹیڈھا ٹیڈھا ہوندا سی۔ مینوں پہلاں دا ای آ ڈگن دا ای چاء ہوندا۔
آ نہیں، بڑا چاء، ڈگن دا کیہنوں چاء ہوندا وا۔ لو جی، آہ ਮੋਟر آ، اپنا کماد آ گیا، آہ اپنی فصل۔
شاہ جی۔
ہاں جی۔
شاہ جی، آ جاؤ، میری فنگر پھڑ کے چلدے آں۔
لے،
تسیں چلو۔ تاں سب توں پچھے پچھے ای رہ جاندے او ساڈے۔
نہیں، پچھے نہیں رہندا میں، میں فیر اوہ ویڈیو وی پاؤنی سی نا وچ، وکھاؤنی سی اودھر فصل اپنی وی۔
اوہ ترن دی گل کرن ڈئے، ولاگ بناؤن دی تھوڑی نا۔
نہیں، تردا پیا میں تہاڈے نال۔ چلو، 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 شاباش۔
چل کوئی نا، ایویں وی تے وکھا ای سکدے او وی فون نوں کر کے۔
نہیں، فون نوں کر کے دکھا رہیا نا۔
چلو ہن رک کے گلاں ای کرو گے کہ ویڈیو بناؤندے بناؤندے آؤ گے؟
نہیں، ویڈیو بناؤندا بناؤندا ای آنا پیا میں۔
تے گلاں کرن چ تے رک جاندے او۔
گلاں فیر مینوں ایہہ نا توں اڑ کے نہ ڈگ جے، تاں ای کھڑ کے گلاں کر لے۔ کی ہویا؟
گھاہ بڑا وجن ڈیا۔
گھاہ وجدا اے، چلو کوئی گل نہیں۔ فیر کی ہویا، ہن کھیتاں دے وچ گھاہ ای وجنا۔
نالے سارے مینوں کیہڑا کلے ਵੱਜਦਾ, ਸਾਰੇ ਲੋਕਾਂ ਨੂੰ ਈ ਵੱਜਦਾ ਵਾ।
ਆਹੋ, ਦੱਸੋ ਵੀ ਜਿਹੜੇ ਵੀਡੀਓ ਵੇਂਹਦੇ ਪਏ, ਤੁਹਾਨੂੰ ਵੱਜਦਾ ਏ ਘਾਹ ਜਦੋਂ ਤੁਸੀਂ ਖੇਤਾਂ ਨੂੰ ਜਾਂਦੇ? ਕਿੰਨੀ ਕੁ ਦੂਰ ਏ ਤੁਹਾਡੀ ਦੂਜੀ ਮੋਟਰ?
ਨਹੀਂ, ਬਸ ਆਹ ਵੇਖੋ, ਪਹੁੰਚ ਈ ਚੱਲੇ ਵਾਂ।
ਪਹੁੰਚ ਚੱਲੇ ਆ, ਚਲੋ ਚਲੋ। ਲੈ, ਪਹੁੰਚੇ ਕਿ ਨਹੀਂ?
ਪਹੁੰਚ ਗਏ, ਬਸ ਆਹ ਵੇਖੋ।
ਲਓ ਜੀ, ਅੱਛਾ। ਠੀਕ ਆ। ਮੀਂਹ ਪੈਂਦੇ ਸੀ ਨਾ, ਮੀਂਹ ਕਰਕੇ ਘਾਹ ਵੀ ਕਿੰਨਾ ਹੋ ਗਿਆ ਨਾ। ਆਹ ਆਪਣੀ ਨਿੰਮ ਵੱਡੀ ਹੋ ਗਈ ਜਿਹੜੀ ਆਪਾਂ ਇੱਥੇ ਲਾਈ ਸੀ। ਇੱਥੇ ਜਪਜੀ ਆ ਮੈਂ ਲਾਈ ਸੀ।
ਕੀ?
ਆਹ ਛੋਟੀ ਜਿਹੀ ਸੀਗੀ ਨਿੰਮ, ਵੇਖ ਕਿੱਡੀ ਵੱਡੀ ਹੋ ਗਈ।
ਦੇਖਾਂ।
ਆਵੇ, ਆਵੇ, ਦਿਖਦੀ ਤਾਂ ਪਈ ਆ। ਚਲੋ ਲਿਆ ਮੈਂ ਉਹ ਪਾਣੀ ਦਿਖਾ ਦਈਏ ਆਪਾਂ, ਹਨਾ?
ਚਲੋ। ਆਹ ਵੇਖੋ ਜੀ, ਇੱਥੇ ਵੀ ਕਿੰਨਾ ਪਾਣੀ ਵਾ।
ਇਹ ਤੇ ਅੱਜ ਸਪਰੇਅ ਕੀਤੀ ਹੈ ਨਾ, ਤਾਂ ਕਰਕੇ ਪਾਣੀ ਸਾਰਾ ਖਰਾਬ ਹੋ ਗਿਆ।
ਆਹ ਵੇਖੋ ਉੱਤੇ।
ਲਓ ਜੀ, ਆਹ ਪਾਣੀ ਵੇਖ ਲਓ।
ਕਿੰਨਾ ਈ ਜ਼ਿਆਦਾ ਵਾ।
ਆਹ ਆਪਣੀ ਫਸਲ।
ਚਲੋ।
ਉਹ ਆਪਣੀ ਦੂਜੀ ਮੋਟਰ।
ਤੇ ਇੱਧਰ ਆਓ ਪਾਪਾ, ਪਾਪਾ।
ਹਾਂਜੀ।
ਇੱਧਰ।
ਲਓ ਜਪਜੀ, ਆਹ ਸੀ ਤੁਹਾਡੀ ਮੋਟਰ ਦੂਸਰੀ?
ਹਾਂਜੀ।
ਠੀਕ ਆ, ਦਿਖਾ ਤੀ ਸਾਰਿਆਂ ਨੂੰ।
ਤੇ ਹੁਣ ਬਸ ਅਸੀਂ ਤੁਹਾਨੂੰ ਦੱਸੀਏ, ਸਾਡੇ ਉਪਰਲੇ ਕਮਰੇ ਵਿੱਚ ਚੂਹਾ ਈ ਫਸਿਆ ਫਿਰਦਾ ਵਾ।
ਉਹ ਤੇ ਬੜੇ ਦਿਨ ਹੋ ਗਏ ਜਪਜੀ ਚੂਹੇ ਨੂੰ, ਤੇ ਉਹ ਤੇ ਭੱਜ ਗਿਆ ਹੋਣਾ ਵਿਚਾਰਾ ਜਿਹੜਾ ਇਹਦੇ ਵਿੱਚ ਸੀਗਾ।
ਚਲੋ ਆ ਜਾਓ, ਆ ਜਾਓ, ਮੈਂ ਬੰਨੀ 'ਚ ਤੁਹਾਨੂੰ ਬਹਿ ਕੇ ਗੱਲਾਂ ਦੱਸਦਾ ਵਾਂ ਬੰਨੀ 'ਚ।
ਕਿਹੜੀ ਬੰਨੀ ਤੇ?
ਆਹ ਵੇਖੋ, ਇੱਧਰ ਹੈਗੀ ਵਾ।
ਅੱਛਾ, ਕਿੱਥੇ ਆ?
ਆਹ ਵੇਖੋ, ਉਹ ਵੇਖੋ।
ਅੱਛਾ, ਧਿਆਨ ਨਾਲ ਜਾਇਓ ਜਪਜੀ।
ਆਹ ਕਿੰਨੀ ਵੱਡੀ ਹੋ ਗਈ ਵਾ।
ਵੱਡੀ ਨਹੀਂ ਹੋਈ, ਉਹ ਤੇ ਸੀਮੈਂਟ ਦੀ ਬਣੀ, ਉਹ ਤੇ ਉੱਤੇ ਰਹਿਣੀ ਆ, ਉਹਨੇ ਕਿੱਧਰ ਵੱਡੀ ਹੋਣਾ ਸੀ।
ਇੱਧਰ ਆ ਜਾਓ ਤੁਸੀਂ ਵੀ, ਤੁਸੀਂ ਵੀ ਉੱਤੇ ਚੜ੍ਹ।
ਲਓ ਜੀ, ਆ ਜੇ ਜਪਜੀ ਦੇ ਬਹਿਣ ਵਾਸਤੇ ਆ ਲਾਈ ਸੀ ਛੋਟੀ ਜਿਹੀ, ਬਿਲਕੁਲ ਛੋਟੀ ਜਿਹੀ, ਇੱਕ ਹੱਥ ਜਿੱਡੀ।
ਮੋਟਰ 'ਚੋਂ ਥੋੜਾ ਜਿਹਾ ਪਾਣੀ ਪੀ ਲਾਂ।
ਨਹੀਂ, ਆ ਜਾਓ।
ਚਲੋ, ਆਪਣੀ ਮੋਟਰ ਵਿਖਾਤੀ ਵਾ।
ਵਿਖਾਤੀ ਆ ਜੀ, ਵਿਖਾਤੀ ਆ। ਚਲੋ ਤੁਰੋ ਹੁਣ ਇੱਧਰ ਨੂੰ, ਕਿੱਧਰ ਉੱਧਰ ਭੱਜ ਲਓ, ਘੁੰਮ ਫਿਰ ਆਓ। ਕਿੱਧਰ ਜਾਣਾ ਏ? ਓਹ ਓਹ, ਅੱਗੇ ਵੀ ਤੂੰ ਡਿੱਗ ਗਿਆ ਸੀ ਨਾ, ਹੁਣ ਡਿੱਗ ਨਾ ਜਾਈਂ।
ਨਹੀਂ ਡਿੱਗਦਾ, ਬਸ ਇੱਕ ਵਾਰੀ ਹੋਰ ਡਿੱਗਣਾ।
ਅੱਛਾ ਜੀ, ਨਾ। ਚਲੋ ਠੀਕ ਹੈ ਜੀ, ਇਹਨੇ ਹੁਣ ਭੱਜਣਾ ਫਿਰਨਾ ਈ ਇੱਥੇ।
ਚਲੋ ਹੁਣ ਆ ਜਾਓ।
ਆ ਗਏ, ਆ ਗਏ ਜੀ, ਆ ਗਏ। ਚਲੋ ਠੀਕ ਆ ਫਿਰ, ਹੈਂ ਜਪਜੀ? ਚਲੋ ਠੀਕ ਆ ਜਪਜੀ ਫਿਰ।
ਬਾਏ, ਸਤਿ ਸ੍ਰੀ ਅਕਾਲ।
ਓਕੇ ਜੀ, ਸਤਿ ਸ੍ਰੀ ਅਕਾਲ।